ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਨੂੰ ਲੱਗਦਾ ਏ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਜਾਂ ਜਿਨ੍ਹਾਂ ਨੂੰ ਲੱਗਦਾ ਏ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਤਾਂ ਫਿਰ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਕਦੇ ਵੀ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦਿਓਗੇ ਅਤੇ ਆਪਣੀ ਮਾੜੀ ਕਿਸਮਤ ਨੂੰ ਕਿੰਜ ਚੰਗੇ ਦੇ ਵਿੱਚ ਬਦਲਣਾ ਹੈ ਇਹ ਵੀ ਰਾਹ ਮਿਲ ਜਾਵੇਗਾ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਬੰਦੇ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਨੇ, ਬਹੁਤ ਸਾਰੇ ਸੁਪਨੇ ਆਪਾਂ ਦੇਖਦੇ ਹਾਂ। ਕੁਝ ਸੁਪਨੇ ਸਾਡੇ ਆਪਣੇ ਨਾਲ ਜੁੜੇ ਆ ਅਤੇ ਕੁਝ ਸੁਪਨੇ ਸਾਡੇ ਆਪਣਿਆਂ ਦੇ ਨਾਲ, ਜਿਵੇਂ ਮਾਂ-ਬਾਪ ਦੇ ਸੁਪਨੇ ਉਹਨਾਂ ਦੇ ਬੱਚਿਆਂ ਦੇ ਨਾਲ। ਕੋਈ ਕੁਝ ਪ੍ਰਾਪਤ ਕਰਨਾ ਚਾਹੁੰਦਾ ਏ, ਕੋਈ ਕੁਝ ਪ੍ਰਾਪਤ ਕਰਨਾ ਚਾਹੁੰਦਾ ਏ। ਜਿਵੇਂ ਕਈ ਬੱਚੇ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਸੈੱਟ ਹੋਣਾ ਚਾਹੁੰਦੇ ਆ। ਕੁਝ ਬੱਚੇ ਪੜ੍ਹ ਲਿਖ ਕੇ ਇੱਥੇ ਵਧੀਆ ਨੌਕਰੀ ਕਰਨਾ ਚਾਹੁੰਦੇ ਆ, ਕੁਝ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ, ਭਾਵ ਕਿ ਉਹ ਨੌਕਰੀ ਨਹੀਂ ਕਰਨਾ ਚਾਹੁੰਦੇ ਬਲਕਿ ਕਿਸੇ ਨੂੰ ਨੌਕਰੀ ਦੇਣ ਵਾਲਾ ਬਣਨਾ ਚਾਹੁੰਦੇ ਆ। ਹਰ ਇੱਕ ਦੇ ਆਪੋ ਆਪਣੇ ਸੁਪਨੇ ਨੇ, ਇੱਛਾਵਾਂ ਨੇ, ਅਤੇ ਆਪਾਂ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਮਿਹਨਤ ਵੀ ਕਰਦੇ ਆ। ਹੁਣ ਬੱਚੇ ਦਿਨ ਰਾਤ ਪੜ੍ਹਾਈ ਕਰਦੇ ਨੇ, ਮਿਹਨਤਾਂ ਕਰਦੇ ਨੇ ਅਤੇ ਮਿਹਨਤ ਦੇ ਨਾਲ ਨਾਲ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਜਾਂਦੀਆਂ ਨੇ ਕਿ ਰੱਬਾ, ਜੋ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ ਉਹ ਮੈਂ ਪ੍ਰਾਪਤ ਕਰ ਲਵਾਂ, ਮੇਰੇ ਉੱਤੇ ਇੰਨੀ ਕਿਰਪਾ ਬਣਾਇਓ ਸਤਿਗੁਰ ਸੱਚੇ ਪਾਤਸ਼ਾਹ, ਜੋ ਚੀਜ਼ ਮੈਨੂੰ ਚਾਹੀਦੀ ਹੈ ਨਾ ਉਹ ਚੀਜ਼ ਮੇਰੀ ਕਿਸਮਤ ਦੇ ਵਿੱਚ ਲਿਖ ਦਿਓ। ਜਦੋਂ ਸਾਡੇ ਮਨ ਦੀਆਂ ਉਹ ਇੱਛਾਵਾਂ, ਸਾਡੇ ਸੁਪਨੇ ਪੂਰੇ ਹੋ ਜਾਂਦੇ ਆ ਤਾਂ ਅਸੀਂ ਬਹੁਤ ਖੁਸ਼ ਹੁੰਦੇ ਹਾਂ। ਪਰ ਜਦੋਂ ਹੀ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਸੁਪਨੇ ਪੂਰੇ ਨਹੀਂ ਹੁੰਦੇ, ਤਾਂ ਅਸੀਂ ਸਾਰਾ ਦੋਸ਼ ਕਿਸਮਤ ਨੂੰ ਦੇ ਦਿੰਦੇ ਹਾਂ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਆ, ਸਾਡੀ ਕਿਸਮਤ ਹੀ ਖਰਾਬ ਆ। ਪਰਮਪਿਤਾ ਪਰਮਾਤਮਾ ਨੂੰ ਦੋਸ਼ ਦਿੰਦੇ ਆ ਵੀ ਪਰਮਾਤਮਾ ਤੁਸੀਂ ਸਾਡੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਨਹੀਂ ਕੀਤੀਆਂ, ਅਸੀਂ ਤਾਂ ਤੁਹਾਡੀ ਇੰਨੀ ਪਾਠ ਪੂਜਾ ਕੀਤੀ, ਇੰਨੇ ਤੁਹਾਡੇ ਮਿੰਨਤਾਂ ਤਰਲੇ ਕੀਤੇ, ਪਰ ਤੁਸੀਂ ਸਾਡੀ ਅਰਦਾਸ ਬੇਨਤੀ ਪ੍ਰਵਾਨ ਨਹੀਂ ਕੀਤੀ, ਤੁਸੀਂ ਸਾਡੀ ਕਿਸਮਤ ਦੇ ਵਿੱਚ ਸਾਡੇ ਮਨ ਚਾਹੀ ਚੀਜ਼ ਨਹੀਂ ਲਿਖੀ, ਸਾਡੇ ਮਨ ਦੀ ਮੁਰਾਦ ਨੂੰ ਪੂਰਾ ਨਹੀਂ ਕੀਤਾ। ਭਾਵ ਕਿ ਅਸੀਂ ਜਾਂ ਤਾਂ ਪਰਮਾਤਮਾ ਨੂੰ ਦੋਸ਼ ਦਿੰਦੇ ਆ ਜਾਂ ਆਪਣੀ ਕਿਸਮਤ ਨੂੰ। ਪਰ ਨਾ ਆਪਾਂ ਇਹ ਨਹੀਂ ਸੋਚਦੇ, ਕਈ ਵਾਰ ਪਰਮਾਤਮਾ ਸਾਨੂੰ ਮੌਕੇ ਦਿੰਦੇ ਨੇ ਪਰ ਆਪਾਂ ਉਹਨਾਂ ਮੌਕਿਆਂ ਨੂੰ ਸੰਭਾਲ ਨਹੀਂ ਪਾਉਂਦੇ, ਅਸੀਂ ਖੁਦ ਗਲਤੀ ਕਰ ਲੈਂਦੇ ਹਾਂ। ਕਿਸ ਤਰ੍ਹਾਂ ਗਲਤੀ ਕਰਦੇ ਹਾਂ, ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹ ਵੀ ਗੱਲਬਾਤ ਕਰਨੀ ਆ ਵੀ ਪਰਮਾਤਮਾ ਵੱਲੋਂ ਮਿਲੇ ਹੋਏ ਮੌਕਿਆਂ ਨੂੰ ਆਪਾਂ ਕਿੰਜ ਸੰਭਾਲਣਾ ਹੈ। ਸਾਡੀ ਕਿਸਮਤ ਨੂੰ ਸੋਹਣਾ ਬਣਾਉਣ ਦੇ ਲਈ ਜੋ ਸਾਨੂੰ ਮੌਕੇ ਮਿਲਦੇ ਆ ਨਾ, ਉਹਨਾਂ ਨੂੰ ਆਪਾਂ ਕਿੰਜ ਸੰਭਾਲ ਸਕਦੇ ਆ, ਕਿੰਜ ਪਤਾ ਲੱਗੇ ਕਿ ਇਹ ਚੀਜ਼ ਸਾਡੇ ਲਈ ਸਹੀ ਆ ਜਾਂ ਗਲਤ। ਸਭ ਤੋਂ ਪਹਿਲਾਂ ਇੱਕ ਕਹਾਣੀ। ਇਦਾਂ ਹੀ ਕਹਿੰਦੇ ਨੇ, ਇੱਕ ਪੜ੍ਹਿਆ ਲਿਖਿਆ ਮੁੰਡਾ ਪੈਟਰੋਲ ਪੰਪ ਦੇ ਉੱਤੇ ਨੌਕਰੀ ਕਰਦਾ ਸੀ। ਤਨਖਾਹ ਥੋੜ੍ਹੀ ਸੀ ਪਰ ਸੁਪਨੇ ਬਹੁਤ ਵੱਡੇ ਸਨ। ਕਹਿੰਦੇ ਇੱਕ ਦਿਨ ਉਹ ਆਪਣੀ ਡਿਊਟੀ ਕਰ ਰਿਹਾ ਤਾਂ ਉਹ ਪੈਟਰੋਲ ਪੰਪ ਦੇ ਉੱਪਰ ਇੱਕ ਬਹੁਤ ਵੱਡੀ ਗੱਡੀ ਆਈ। ਉਹ ਗੱਡੀ ਆਈ ਜੋ ਉਸ ਮੁੰਡੇ ਦਾ ਸੁਪਨਾ ਸੀ ਵੀ ਕਿਸੇ ਦਿਨ ਮੇਰੇ ਕੋਲ ਵੀ ਇਹ ਗੱਡੀ ਹੋਵੇ। ਕਹਿੰਦੇ ਇਸ ਕਰਕੇ ਉਸ ਗੱਡੀ ਨੂੰ ਸਾਹਮਣੇ ਦੇਖ ਕੇ ਉਹ ਮੁੰਡੇ ਨੇ ਗੱਡੀ ਦੇ ਉੱਤੇ ਨਜ਼ਰ ਟਿਕਾ ਲਈ। ਇੱਕ ਟਿਕ ਉਸ ਗੱਡੀ ਨੂੰ ਦੇਖ ਰਿਹਾ ਸੀ ਤਾਂ ਗੱਡੀ ਦਾ ਜੋ ਡਰਾਈਵਰ ਸੀ ਨਾ, ਉਹ ਗੱਡੀ ਵਿੱਚੋਂ ਬਾਹਰ ਨਿਕਲਿਆ ਤੇ ਇਸ ਨੌਜਵਾਨ ਮੁੰਡੇ ਦੇ ਕੋਲ ਆਇਆ। ਆ ਕੇ ਕਹਿਣ ਲੱਗਾ ਵੀ ਕੀ ਗੱਲ ਨੌਜਵਾਨਾ, ਗੱਡੀ ਵੱਲ ਬੜੇ ਧਿਆਨ ਦੇ ਨਾਲ ਦੇਖ ਰਿਹਾ ਏ, ਲੱਗਦਾ ਗੱਡੀ ਤੈਨੂੰ ਬਹੁਤ ਪਸੰਦ ਆਈ ਆ। ਤੇ ਕਹਿੰਦੇ ਮੁੰਡਾ ਕਹਿਣ ਲੱਗਾ, ਹਾਂਜੀ ਸਰ, ਇਹ ਗੱਡੀ ਮੈਨੂੰ ਬਹੁਤ ਪਸੰਦ ਆ, ਮੇਰਾ ਵੀ ਸੁਪਨਾ ਹੈ ਕਿ ਇੱਕ ਦਿਨ ਮੈਂ ਵੀ ਇਸ ਗੱਡੀ ਨੂੰ ਖਰੀਦਾਂ, ਪਰ ਮੈਨੂੰ ਲੱਗਦਾ ਕਿ ਮੈਂ ਆਪਣੇ ਇਸ ਸੁਪਨੇ ਨੂੰ ਪੂਰਾ ਨਹੀਂ ਕਰ ਪਾਵਾਂਗਾ। ਕਹਿੰਦੇ ਉਹ ਗੱਡੀ ਦੇ ਮਾਲਕ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਕਾਰਡ ਕੱਢਿਆ ਅਤੇ ਕਿਹਾ, ਤੂੰ ਵੀ ਆਪਣੇ ਸੁਪਨੇ ਨੂੰ ਪੂਰਾ ਕਰ ਸਕਦਾ ਹੈ, ਮੈਂ ਤੇਰੀ ਮਦਦ ਕਰਾਂਗਾ, ਤੂੰ ਆ ਮੇਰਾ ਕਾਰਡ ਰੱਖ, ਤੂੰ ਆਪਣੀ ਡਿਊਟੀ ਕਰਕੇ ਮੈਨੂੰ ਮਿਲੀਂ, ਮੈਂ ਤੈਨੂੰ ਆਪਣੇ ਕੋਲ ਕੰਮ ਤੇ ਰੱਖਾਂਗਾ, ਆਪਣੇ ਵਾਂਗ ਬਿਜ਼ਨਸ ਸਿਖਾਵਾਂਗਾ, ਤੂੰ ਵੀ ਆਪਣੇ ਸੁਪਨਿਆਂ ਨੂੰ ਪੂਰੇ ਕਰ ਲਵੇਂਗਾ। ਕਹਿੰਦੇ ਉਹ ਮੁੰਡੇ ਨੇ ਜਦੋਂ ਹੀ ਉਸ ਮਾਲਕ ਦੇ ਹੱਥੋਂ ਕਾਰਡ ਫੜਿਆ, ਇੱਕਦਮ ਬੜਾ ਖੁਸ਼ ਹੋਇਆ। ਉਹਨੂੰ ਲੱਗਾ ਕਿ ਹੁਣ ਮੇਰੇ ਸਾਰੇ ਸੁਪਨੇ ਪੂਰੇ ਹੋ ਸਕਦੇ ਆ। ਉਹ ਗੱਡੀ ਦਾ ਮਾਲਕ ਗੱਡੀ 'ਚ ਤੇਲ ਪਵਾ ਕੇ ਉੱਥੋਂ ਚਲਿਆ ਗਿਆ। ਇਹ ਮੁੰਡਾ ਸੋਚੀਂ ਪੈ ਗਿਆ। ਪਹਿਲਾਂ ਤਾਂ ਬਹੁਤ ਖੁਸ਼ ਹੋਇਆ ਸੀ ਕਿ ਮੇਰੇ ਸੁਪਨੇ, ਮੇਰੀਆਂ ਇੱਛਾਵਾਂ ਮੈਂ ਪੂਰੀਆਂ ਕਰ ਸਕਦਾ ਹਾਂ, ਰੱਬ ਨੇ ਮੈਨੂੰ ਬੜਾ ਵਧੀਆ ਮੌਕਾ ਦਿੱਤਾ ਏ। ਪਰ ਨਾਲ ਹੀ ਇਹਦੇ ਮਨ ਦੇ ਵਿੱਚ ਕਈ ਸਵਾਲ ਆਉਣ ਲੱਗੇ ਵੀ ਨਹੀਂ ਨਹੀਂ, ਐਡੀ ਮਹਿੰਗੀ ਗੱਡੀ ਖਰੀਦਣੀ ਕਿਤੇ ਸੌਖੀ ਗੱਲ ਆ, ਇਮਾਨਦਾਰੀ ਦੇ ਪੈਸੇ ਦੇ ਨਾਲ ਤਾਂ ਨਹੀਂ ਐਡੀ ਮਹਿੰਗੀ ਗੱਡੀ ਖਰੀਦ ਸਕਦੇ, ਜ਼ਰੂਰ ਇਹ ਬੰਦਾ ਕੋਈ ਮਾੜੇ ਕੰਮ ਕਰਦਾ ਹੋਵੇਗਾ ਅਤੇ ਮੈਨੂੰ ਵੀ ਮਾੜੇ ਕੰਮ ਦੇ ਵਿੱਚ ਪਾਉਣਾ ਚਾਹੁੰਦਾ ਏ, ਨਹੀਂ ਤਾਂ ਐਦਾਂ ਹੀ ਕੌਣ ਕਿਸੇ ਦੀ ਮਦਦ ਕਰਨ ਦੇ ਲਈ ਤਿਆਰ ਹੋ ਜਾਂਦਾ ਏ। ਇਹਨੇ ਤਾਂ ਝੱਟ ਹੀ ਆਪਣਾ ਕਾਰਡ ਕੱਢ ਕੇ ਮੈਨੂੰ ਦੇ ਦਿੱਤਾ, ਐਵੇਂ ਰਾਹ ਜਾਂਦੇ ਨੂੰ ਕੋਈ ਨੌਕਰੀ ਤੇ ਥੋੜ੍ਹੀ ਰੱਖ ਲੈਂਦਾ ਏ। ਕਹਿੰਦੇ ਇਸ ਤਰ੍ਹਾਂ ਨਾ ਇਹਦੇ ਮਨ ਦੇ ਵਿੱਚ ਕਈ negtive thoughts ਆਉਣ ਲੱਗੇ। ਇਸ ਕਰਕੇ ਸ਼ਾਮ ਹੁੰਦਿਆਂ ਹੁੰਦਿਆਂ ਤੱਕ ਇਹਨੇ ਫੈਸਲਾ ਕਰ ਲਿਆ ਵੀ ਨਹੀਂ ਨਹੀਂ, ਵੀ ਮੈਂ ਨਹੀਂ ਫਸਣਾ ਚਾਹੁੰਦਾ, ਕੀ ਪਤਾ ਇਹ ਬੰਦਾ ਕਿੱਦਾਂ ਦਾ ਏ, ਮੈਂ ਇਹਦੇ ਕੋਲ ਨੌਕਰੀ ਕਰਾਂਗਾ, ਮੇਰੇ ਕੋਲੋਂ ਗਲਤ ਕੰਮ ਕਰਕੇ ਮੈਨੂੰ ਫਸਾ ਹੀ ਨਾ ਦਵੇ। ਕਹਿੰਦੇ ਇਹਨੇ ਕਾਰਡ ਪਾੜ ਕੇ ਡਸਟਬਿਨ ਦੇ ਵਿੱਚ ਸੁੱਟਿਆ ਤੇ ਆਪਣੇ ਘਰ ਚਲਿਆ ਗਿਆ। ਕਹਿੰਦੇ ਸਮਾਂ ਬੀਤਦਾ ਗਿਆ, 5 ਸਾਲ ਬੀਤ ਗਏ। 5 ਸਾਲਾਂ ਬਾਅਦ ਫਿਰ ਉਸੇ ਤਰ੍ਹਾਂ ਦੀ ਗੱਡੀ ਆਈ। ਇਹ ਫਿਰ ਉਸ ਗੱਡੀ ਨੂੰ ਦੇਖ ਰਿਹਾ ਸੀ। ਅੱਜ ਗੱਡੀ ਦੇ ਵਿੱਚੋਂ ਜੋ ਮਾਲਕ ਬਾਹਰ ਨਿਕਲਿਆ ਨਾ, ਉਹ ਉਹ ਨਹੀਂ ਸੀ ਜੋ ਇਹਨੂੰ ਕਾਰਡ ਦੇ ਕੇ ਗਿਆ ਸੀ, ਬਲਕਿ ਉਹ ਮਾਲਕ ਇਸੇ ਹੀ ਪੰਪ ਦੇ ਉੱਤੇ ਕੰਮ ਕਰਨ ਵਾਲਾ ਇੱਕ ਹੋਰ ਨੌਜਵਾਨ ਮੁੰਡਾ ਸੀ। ਇਹਨੇ ਉਹਨੂੰ ਬਿਲਕੁਲ ਨਹੀਂ ਪਛਾਣਿਆ ਕਿਉਂਕਿ ਉਹਦੇ ਤਾਂ ਰੰਗ ਢੰਗ ਹੀ ਬਦਲੇ ਹੋਏ ਸਨ। ਉਹਨੇ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਇਹਨੂੰ ਕਿਹਾ, ਲੱਗਦਾ ਤੂੰ ਮੈਨੂੰ ਪਛਾਣਿਆ ਨਹੀਂ ਆ। ਆਪਣਾ ਨਾਮ ਦੱਸਿਆ ਵੀ ਆਪਾਂ ਇਕੱਠੇ ਹੀ ਕੰਮ ਕਰਦੇ ਸੀ। ਤਾਂ ਇਸ ਮੁੰਡੇ ਨੇ ਕਿਹਾ ਵੀ ਤੂੰ ਅਚਾਨਕ ਹੀ ਨੌਕਰੀ ਛੱਡ ਗਿਆ ਸੀ, ਕਿੱਥੇ ਚਲਿਆ ਗਿਆ ਸੀ, ਕਿਹੜਾ ਕੰਮ ਕਰਨਾ ਸ਼ੁਰੂ ਕੀਤਾ ਜੋ ਤੂੰ ਇੰਨਾ ਅਮੀਰ ਹੋ ਗਿਆ ਹੈ, ਲੱਗਦਾ ਵੱਡਾ ਬਿਜ਼ਨਸਮੈਨ ਬਣ ਗਿਆ। ਤਾਂ ਕਹਿੰਦੇ ਉਸ ਮੁੰਡੇ ਨੇ ਦੱਸਿਆ ਕਿ ਤੈਨੂੰ ਯਾਦ ਆ, ਇੱਕ ਦਿਨ ਇਸੇ ਤਰ੍ਹਾਂ ਦੀ ਗੱਡੀ ਆਪਣੇ ਪੰਪ ਤੇ ਆਈ ਸੀ ਅਤੇ ਉਹ ਗੱਡੀ ਦਾ ਮਾਲਕ ਤੈਨੂੰ ਇੱਕ ਕਾਰਡ ਦੇ ਕੇ ਗਿਆ ਸੀ। ਇਹਨੂੰ ਸਾਰਾ ਸੀਨ ਚੇਤੇ ਆ ਗਿਆ ਵੀ ਹਾਂ, ਉਸ ਬੰਦੇ ਨੇ ਮੈਨੂੰ ਕਾਰਡ ਦਿੱਤਾ ਸੀ। ਕਹਿੰਦੇ ਤੂੰ ਉਹ ਕਾਰਡ ਨੂੰ ਪਾੜ ਕੇ ਡਸਟਬਿਨ ਦੇ ਵਿੱਚ ਸੁੱਟ ਗਿਆ ਅਤੇ ਮੈਂ ਉਸ ਡਸਟਬਿਨ ਦੇ ਵਿੱਚ ਉਸ ਕਾਰਡ ਨੂੰ ਕੱਢਿਆ, ਉਹਦੇ ਟੁਕੜੇ ਟੁਕੜੇ ਲੱਭ ਕੇ ਜੋੜੇ। ਕਹਿੰਦੇ ਮੈਂ ਉਸ ਦਾ ਐਡਰੈਸ, ਉਸ ਦਾ ਨੰਬਰ ਪਤਾ ਕੀਤਾ ਅਤੇ ਉਹਦੇ ਕੋਲ ਪਹੁੰਚ ਗਿਆ। ਕਹਿੰਦੇ ਉਹਨੇ ਮੈਨੂੰ ਆਪਣੇ ਕੋਲ ਕੰਮ ਤੇ ਰੱਖ ਲਿਆ। ਪਹਿਲਾਂ ਉਹਨੇ ਮੈਨੂੰ ਘੱਟ ਤਨਖਾਹ ਤੇ ਆਪਣੇ ਕੋਲ ਰੱਖ ਕੇ ਕੰਮ ਸਿਖਾਉਣਾ ਸ਼ੁਰੂ ਕੀਤਾ। ਜਿਉਂ-ਜਿਉਂ ਮੈਂ ਕੰਮ ਸਿੱਖਦਾ ਗਿਆ, ਮੇਰੇ ਕੰਮ ਨੂੰ ਦੇਖ ਕੇ ਉਹ ਮੇਰੀ ਤਨਖਾਹ ਵਧਾਉਂਦਾ ਗਿਆ। ਉਹਨੇ ਮੈਨੂੰ ਬਿਜ਼ਨਸ ਦੇ ਸਾਰੇ ਗੁਣ ਸਿਖਾ ਦਿੱਤੇ। ਪਹਿਲਾਂ ਉਹਨੇ ਮੈਨੂੰ ਆਪਣੇ ਬਿਜ਼ਨਸ ਦੇ ਵਿੱਚ ਭਾਈਵਾਲ ਬਣਾਇਆ। ਅਸੀਂ ਇੱਕ ਸਾਂਝਾ ਕਾਰੋਬਾਰ ਸ਼ੁਰੂ ਕੀਤਾ ਸੀ। ਹੁਣ ਮੈਂ ਸਾਰੇ ਗੁਣ ਸਿੱਖ ਲਏ ਆ ਅਤੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ ਹੈ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ ਅਤੇ ਧੰਨਵਾਦੀ ਹਾਂ ਉਸ ਬਿਜ਼ਨਸਮੈਨ ਦਾ ਵੀ ਜਿਹਨੇ ਮੈਨੂੰ ਸਾਰੇ ਗੁਣ ਸਿਖਾਏ ਅਤੇ ਤੇਰਾ ਵੀ, ਜੋ ਤੂੰ ਉਸ ਦਿਨ ਕਾਰਡ ਪਾੜ ਕੇ ਇੱਥੇ ਸੁੱਟ ਗਿਆ, ਜਿਸ ਤੋਂ ਮੈਨੂੰ ਉਹਦਾ ਨੰਬਰ ਮਿਲਿਆ, ਉਹਦਾ ਐਡਰੈਸ ਮਿਲਿਆ ਅਤੇ ਮੈਂ ਉਹਦੇ ਨਾਲ ਸੰਪਰਕ ਕਰਕੇ ਉਹਦੇ ਨਾਲ ਕੰਮ ਕਰ ਸਕਿਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਤੂੰ ਉਹਦੇ ਨਾਲ ਕੰਮ ਕਿਉਂ ਨਹੀਂ ਕੀਤਾ। ਉਹ ਤਾਂ ਇੰਨਾ ਨੇਕ ਦਿਲ ਇਨਸਾਨ ਸੀ, ਤੈਨੂੰ ਪਸੰਦ ਕਿਉਂ ਨਹੀਂ ਆਇਆ? ਤੇ ਕਹਿੰਦੇ ਇਹ ਮੁੰਡਾ ਉਹਦੇ ਇਸ ਸਵਾਲ ਦਾ ਕੋਈ ਜਵਾਬ ਨਾ ਦੇ ਸਕਿਆ, ਨੀਵੀਂ ਪਾ ਕੇ ਖੜਿਆ ਰਿਹਾ, ਕਿਉਂਕਿ ਇਹਨੂੰ ਪਸੰਦ ਨਾ ਪਸੰਦ ਆਉਣ ਦੀ ਤਾਂ ਗੱਲ ਬਹੁਤ ਦੂਰ ਦੀ ਸੀ। ਇਹਨੇ ਤਾਂ ਫੋਨ ਕਰਕੇ ਇੱਕ ਵਾਰ ਉਹਦੇ ਨਾਲ ਗੱਲ ਵੀ ਨਹੀਂ ਕੀਤੀ। ਇਹਦੇ ਮਨ ਦੇ ਵਿੱਚ ਉੱਠ ਰਹੇ ਨੈਗੇਟਿਵ ਵਿਚਾਰਾਂ ਨੇ ਇਹਨੂੰ ਅੱਗੇ ਵਧਣ ਹੀ ਨਹੀਂ ਦਿੱਤਾ। ਹੁਣ ਕਹਿੰਦੇ ਉਹ ਮੁੰਡਾ ਗੱਡੀ ਦੇ ਵਿੱਚ ਤੇਲ ਪਵਾ ਕੇ ਉੱਥੋਂ ਚਲਿਆ ਗਿਆ, ਪਰ ਇਹ ਫਿਰ ਉੱਥੇ ਬੈਠਾ ਸੋਚੀ ਪੈ ਗਿਆ। ਆਪਣੇ ਆਪ ਨੂੰ ਕੋਸਣ ਲੱਗਾ ਕਿ ਮੈਂ ਇੰਨੀ ਵੱਡੀ ਗਲਤੀ ਕਰ ਲਈ, ਕਿਸਮਤ ਖੁਦ ਚੱਲ ਕੇ ਮੇਰੇ ਦਰਵਾਜ਼ੇ ਆਈ ਸੀ, ਪਰ ਮੈਂ ਆਪਣੀ ਬੂਹੇ ਆਈ ਕਿਸਮਤ ਨੂੰ ਆਪ ਮੋੜ ਦਿੱਤਾ। ਪਰ ਕਹਿੰਦੇ ਹੁਣ ਕੁਝ ਨਹੀਂ ਸੀ ਕਰ ਸਕਦਾ, ਸਿਰਫ ਪਛਤਾ ਰਿਹਾ ਸੀ। ਸੋ ਇਹ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ, ਇਹਦੇ ਪਿੱਛੇ ਦਾ ਮਕਸਦ ਇਹ ਸੀ ਕਿ ਕਈ ਵਾਰ ਆਪਾਂ ਵੀ ਇੱਦਾਂ ਹੀ ਗਲਤੀ ਕਰਦੇ ਹਾਂ, ਅਸੀਂ ਵੀ ਹੱਥੋਂ ਆਏ ਮੌਕੇ ਗਵਾ ਬੈਠਦੇ ਹਾਂ। ਕਈ ਵਾਰ ਖੁਦ ਕਿਸਮਤ ਆਣ ਕੇ ਸਾਡਾ ਦਰਵਾਜ਼ਾ ਖੜਕਾਉਂਦੀ ਆ, ਪਰ ਅਸੀਂ ਦਰਵਾਜ਼ਾ ਖੋਲ੍ਹਦੇ ਹੀ ਨਹੀਂ, ਭਾਵ ਕਿ ਉਹ ਮਿਲੇ ਹੋਏ ਮੌਕੇ ਨੂੰ ਪਛਾਣਦੇ ਹੀ ਨਹੀਂ, ਉਹਨੂੰ ਗਵਾ ਬੈਠਦੇ ਹਾਂ। ਅਤੇ ਮੌਕੇ ਨੂੰ ਸੰਭਾਲ ਨਾ ਪਾਉਣ ਦੇ ਪਿੱਛੇ ਦਾ ਵੱਡਾ ਕਾਰਨ ਕੀ ਹੁੰਦਾ ਹੈ? ਸਾਡੇ ਮਨ ਦੇ ਨੈਗੇਟਿਵ ਵਿਚਾਰ। ਅਸੀਂ ਜਦੋਂ ਵੀ ਕੋਈ ਵੀ ਕੰਮ ਧੰਦਾ ਕਰਨਾ ਸ਼ੁਰੂ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਉਹਦੇ ਮਾੜੇ ਨਤੀਜਿਆਂ ਬਾਰੇ ਸੋਚਦੇ ਹਾਂ। ਸਾਡੇ ਅੰਦਰ ਇੰਨੀ ਨੈਗੇਟਿਵਿਟੀ ਭਰ ਚੁੱਕੀ ਆ ਵੀ ਅਸੀਂ ਹਰ ਚੀਜ਼ ਦੇ ਵਿੱਚੋਂ ਬੁਰਾਈ ਲੱਭਦੇ ਹਾਂ, ਹਰ ਚੀਜ਼ ਦੇ ਵਿੱਚੋਂ ਕਮੀਆਂ ਲੱਭਦੇ ਹਾਂ। ਇਸੇ ਕਰਕੇ ਦਿਨੋਂ ਦਿਨ ਅਸੀਂ ਖੁਦ ਵੀ ਨਿਰਾਸ਼ਾ ਦੇ ਨਾਲ ਭਰਦੇ ਜਾ ਰਹੇ ਹਾਂ। ਤਾਂ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦੇ ਹਾਂ ਨਾ, ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੀ ਇਸ ਨੈਗੇਟਿਵਿਟੀ ਨੂੰ ਦੂਰ ਕਰਨਾ ਹੈ। ਇਹ ਜੋ ਨੈਗੇਟਿਵ ਵਿਚਾਰ ਨੇ ਨਾ, ਇਹਨਾਂ ਨੂੰ ਪੋਜ਼ੀਟਿਵ ਦੇ ਵਿੱਚ ਬਦਲਣਾ ਪੈਣਾ ਹੈ, ਕਿਉਂਕਿ ਹਰ ਸਫਲ ਇਨਸਾਨ, ਹਰ ਵਿਦਵਾਨ ਪੁਰਖ ਵਾਰ-ਵਾਰ ਇਹ ਗੱਲ ਸਮਝਾਉਂਦੇ ਨੇ ਕਿ ਸਾਡਾ ਮਨ ਬਹੁਤ ਤਾਕਤਵਰ, ਸ਼ਕਤੀਸ਼ਾਲੀ ਚੀਜ਼ ਆ ਅਤੇ ਜੋ ਵੀ ਸਾਨੂੰ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿੱਦਾਂ ਦੀਆਂ ਗੱਲਾਂ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਰਹਿੰਦੇ ਹਾਂ ਨਾ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਹਾਂ। ਤਾਂ ਜੇ ਹਰ ਵੇਲੇ ਅਸੀਂ ਆਪਣੇ ਮਨ ਦੇ ਵਿੱਚ ਮਾੜੀਆਂ ਗੱਲਾਂ ਹੀ ਸੋਚਦੇ ਰਵਾਂਗੇ, ਆਪਣੇ ਮਨ ਨੂੰ ਨੈਗੇਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਾਂਗੇ, ਤਾਂ ਫਿਰ ਸਾਡੇ ਨਾਲ ਚੰਗਾ ਕਿੰਜ ਹੋਵੇਗਾ? ਜੇ ਆਪਣੇ ਨਾਲ ਸਭ ਕੁਝ ਚੰਗਾ ਹੁੰਦਾ ਦੇਖਣਾ ਚਾਹੁੰਦੇ ਹਾਂ ਤਾਂ ਆਪਣੇ ਮਨ ਦਾ ਧਿਆਨ ਰੱਖੀਏ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਮਜ਼ਬੂਤ ਕਰਨਾ ਹੈ, ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਇਹਨੂੰ ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਸੰਗਤ ਤੋਂ ਦੂਰ ਰੱਖਣਾ ਹੈ। ਸਾਡੇ ਮਨ ਦੇ ਵਿੱਚ ਨੈਗੇਟਿਵ ਪੋਜ਼ੀਟਿਵ ਵਿਚਾਰ ਕਿੰਨਾ ਤਰੀਕਿਆਂ ਦੇ ਨਾਲ ਜਾਂਦੇ ਨੇ? ਜੋ ਚੀਜ਼ਾਂ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਜਾਂ ਜੋ ਚੀਜ਼ਾਂ ਅਸੀਂ ਦੇਖਦੇ ਹਾਂ, ਤਾਂ ਨੈਗੇਟਿਵ ਚੀਜ਼ਾਂ ਤੋਂ ਦੂਰ ਰਹਿਣਾ, ਆਪਣੇ ਮਨ ਨੂੰ ਹਮੇਸ਼ਾ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਅਤੇ ਇਹਦੀ ਸ਼ੁਰੂਆਤ ਸਾਨੂੰ ਸਵੇਰ ਵੇਲੇ ਤੋਂ ਕਰਨੀ ਚਾਹੀਦੀ ਆ। ਹਰ ਸਫਲ ਇਨਸਾਨ, ਹਰ ਵਿਦਵਾਨ ਪੁਰਖ ਇਹੋ ਦੱਸਦੇ ਨੇ ਵੀ ਸਵੇਰੇ ਸਵੇਰ ਸਾਡੇ ਦਿਨ ਦੀ ਸ਼ੁਰੂਆਤ ਵਧੀਆ ਹੋਣੀ ਚਾਹੀਦੀ ਆ। ਸਵੇਰੇ ਸਵੇਰ ਆਪਣੇ ਮਨ ਨੂੰ ਇੰਨਾ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਲਈਏ ਕਿ ਸਾਡਾ ਪੂਰਾ ਦਿਨ ਵਧੀਆ ਬੀਤੇ, ਅਸੀਂ ਆਪਣੇ ਆਪ ਦੇ ਲਈ ਸਹੀ ਫੈਸਲੇ ਕਰ ਸਕੀਏ। ਸਵੇਰੇ ਸਵੇਰ ਉੱਠ ਕੇ ਇੱਕ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਜ਼ਰੂਰੀ ਆ ਅਤੇ ਇੱਕ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਭਰਨੇ ਜ਼ਰੂਰੀ ਆ। ਇਹ ਦੋਵੇਂ ਕੰਮ ਕਰਨੇ ਇਸ ਕਰਕੇ ਜ਼ਰੂਰੀ ਆ ਕਿਉਂਕਿ ਇਹਨਾਂ ਦੋਵਾਂ ਨੇ ਹੀ ਸਾਡੇ ਮਨ ਨੂੰ ਮਜ਼ਬੂਤ ਬਣਾਉਣਾ। ਜਦੋਂ ਅਸੀਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਹਰ ਉਸ ਚੀਜ਼ ਦੇ ਲਈ ਜੋ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਆ, ਤਾਂ ਸਾਡਾ ਮਨ ਸਬਰ ਸੰਤੋਖ ਦੇ ਵਿੱਚ ਆਉਂਦਾ ਹੈ, ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ ਆਪਾਂ। ਪਰ ਜਦੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਤਾਂ ਸਾਡਾ ਮਨ ਅੰਦਰੋਂ ਨਿਰਾਸ਼ਾ ਦੇ ਨਾਲ ਭਰਦਾ ਜਾਂਦਾ ਹੈ। ਨੈਗੇਟਿਵਿਟੀ ਸਾਡੇ ਉੱਤੇ ਪ੍ਰਭਾਵ ਪਾਉਂਦੀ ਹੈ ਵੀ ਮੇਰੇ ਕੋਲ ਆਹ ਵੀ ਚੀਜ਼ ਨਹੀਂ ਆ, ਉਹ ਵੀ ਚੀਜ਼ ਨਹੀਂ ਆ। ਪਰ ਜਦੋਂ ਹੀ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ, ਫਿਰ ਸਾਨੂੰ ਪਤਾ ਲੱਗਦਾ ਵੀ ਅੱਛਾ, ਸਾਡੇ ਕੋਲ ਇੰਨੀਆਂ ਚੀਜ਼ਾਂ ਨੇ, ਮਾਲਕ ਨੇ ਤਾਂ ਸਾਨੂੰ ਬਹੁਤ ਕੁਝ ਦਿੱਤਾ ਹੈ। ਆਪਣੇ ਆਪ ਹੀ ਅਸੀਂ ਇੱਕ ਰੱਜੀ ਰੂਹ ਬਣ ਜਾਂਦੇ ਹਾਂ। ਇਸ ਕਰਕੇ ਸਵੇਰੇ ਸਵੇਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਆਪਣੇ ਆਪ ਨੂੰ ਇੱਕ ਰੱਜੀ ਹੋਈ ਰੂਹ ਬਣਾਉਣੀ ਆ। ਅਤੇ ਦੂਸਰਾ ਹੈ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ। ਜਿਵੇਂ ਸਵੇਰੇ ਉੱਠੇ ਆਪਾਂ, ਸਭ ਤੋਂ ਪਹਿਲਾਂ ਬਿਸਤਰ 'ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਨਾਮ ਜਪਿਆ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਿਆ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ, ਜਾਂ ਜੋ ਵੀ ਜਿਸ ਵੀ ਧਰਮ ਦੇ ਵਿੱਚ ਆ, ਜਿਸ ਵੀ ਤਰੀਕੇ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ, ਪਰਮਾਤਮਾ ਨੂੰ ਯਾਦ ਕਰਕੇ, ਪਰਮਾਤਮਾ ਦਾ ਸ਼ੁਕਰਾਨਾ ਕਰਕੇ ਫਿਰ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਸ਼ੁਰੂ ਕਰਨਾ ਕਿ ਮੈਂ ਇੱਕ ਖੁਸ਼ ਆਤਮਾ ਹਾਂ, ਮੈਂ ਸ਼ਾਂਤ ਆਤਮਾ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ ਕਿਉਂਕਿ ਪਰਮ ਪਿਤਾ ਪਰਮਾਤਮਾ ਹਰ ਵੇਲੇ ਮੇਰੇ ਨਾਲ ਨੇ। ਪਰਮਾਤਮਾ ਨੇ ਮੈਨੂੰ ਹਰ ਕੰਮ ਨੂੰ ਕਰਨ ਦੀ ਸ਼ਕਤੀ ਦਿੱਤੀ ਆ ਕਿਉਂਕਿ ਪਰਮਾਤਮਾ ਨੇ ਮੈਨੂੰ ਇਹ ਸੋਹਣਾ ਸਰੀਰ ਦਿੱਤਾ ਹੈ। ਸੱਚ ਕਰਕੇ ਜਾਣਿਓ, ਜੇਕਰ ਅਸੀਂ ਤੰਦਰੁਸਤ ਨਰੋਏ ਆ, ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਆ ਨਾ, ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਵਾਹਿਗੁਰੂ ਜੀ ਦੀ ਸਭ ਤੋਂ ਵੱਡੀ ਦਾਤ ਸਾਨੂੰ ਇਹੀ ਮਿਲੀ ਆ। ਇਸੇ ਕਰਕੇ ਹੀ ਪਰਮਾਤਮਾ ਨੇ ਸਾਨੂੰ ਇਹ ਅੰਗ ਪੈਰ ਦਿੱਤੇ ਨੇ, ਸੋਹਣਾ ਦਿਮਾਗ ਦਿੱਤਾ ਹੈ ਵੀ ਆਪਾਂ ਆਪਣੇ ਲਈ ਕੁਝ ਕਰ ਸਕੀਏ, ਆਪਣੇ ਲਈ ਵੀ ਅਤੇ ਉਹਨਾਂ ਦੇ ਲਈ ਵੀ ਕਰ ਸਕੀਏ ਜਿਨ੍ਹਾਂ ਦੇ ਲਈ ਅਸੀਂ ਕੁਝ ਕਰਨਾ ਚਾਹੁੰਦੇ ਹਾਂ। ਤਾਂ ਪਰਮਾਤਮਾ ਨੂੰ ਇਹ ਸੋਹਣੇ ਸਰੀਰ ਦੇ ਲਈ ਜ਼ਰੂਰ ਧੰਨਵਾਦ ਦੇਣਾ ਹੈ ਕਿ ਪਰਮਾਤਮਾ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਸੋਹਣਾ ਸਰੀਰ ਦਿੱਤਾ ਹੈ, ਸਾਰੇ ਅੰਗ ਪੈਰ ਮੇਰੇ ਸਹੀ ਸਲਾਮਤ ਚੱਲ ਰਹੇ ਨੇ। ਇਹ ਦੋ ਕੰਮ ਸਵੇਰੇ ਸਵੇਰੇ ਉੱਠ ਕੇ ਕਰਨੇ ਆ, ਮਾਲਕ ਦਾ ਸ਼ੁਕਰਾਨਾ ਅਤੇ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ। ਇਹ ਦੋਵੇਂ ਕੰਮ ਕਰਨ ਦੇ ਨਾਲ ਸਾਡੇ ਅੰਦਰ ਦੀ ਨੈਗੇਟਿਵਿਟੀ ਦੂਰ ਹੋਵੇਗੀ, ਸਾਡੀ ਦਲਿੱਦਰਤਾ ਦੂਰ ਹੋ। ਸੋ ਜੇਕਰ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।